ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜੋ ਕਿ ਇਸ ਸਮੇਂ ਸਾਡੇ ਨਾਲ ਕੈਨੇਡਾ ਤੋਂ ਜੁੜੇ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਲਗਨ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਕਰਦੇ ਹਾਂ, ਅਕਾਲੀ ਸਿਆਸਤ ਨਿਤ ਨਵੇਂ ਮੋੜ ਕੱਟ ਰਹੀ ਹੈ। ਕਈ ਧਾਰੀ ਹੋਈ ਪੰਥਕ ਸਿਆਸਤ ਚੋਂ ਕੌਣ ਕਿਵੇਂ ਉਭਰਨ ਦਾ ਯਤਨ ਕਰ ਰਿਹਾ ਹੈ?
ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਇਹ ਸਹੀ ਹੈ ਕਿ ਇਸ ਸਮੇਂ ਜਿਹੜੀ ਅਕਾਲੀ ਦਲ ਹੈ ਜਾਂ ਪੰਥਕ ਸਿਆਸਤ ਹੈ ਕਈ ਗੁੱਟਾਂ 'ਚ ਵੰਡੀ ਹੋਈ ਹੈ, ਔਰ ਗੁੱਟਾਂ 'ਚ ਵੰਡੀ ਹੋਣ ਦੇ ਬਾਵਜੂਦ ਜਿਹੜੀ ਹੈ ਮਤਲਬ ਉਭਾਰ ਦੇ ਜਿਹੜੇ ਵੱਖ-ਵੱਖ ਧੜੇ ਨੇ ਉਹ ਯਤਨ ਕਰ ਰਹੇ ਨੇ। ਤੇ ਇਸ ਸਮੇਂ ਜੇ ਦੇਖੀਏ ਤਾਂ ਪੰਜਾਬ 'ਚ ਜਿਹੜੀ ਪੰਥਕ ਸਿਆਸਤ ਉਹ ਤਿੰਨ ਧਾਰੀ ਹੋ ਚੁੱਕੀ ਹੈ।
ਹੂੰ
ਕਹਿਣ ਤੋਂ ਭਾਵ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਦੇ ਦੋ ਧੜੇ ਹੋਏ ਨੇ, ਦੋ ਧੜਿਆਂ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਧੜਾ ਜਿਹੜਾ ਪੰਥਕ ਧੜਾ, ਜਿਹੜਾ ਲੋਕ ਸਭਾ ਚੋਣਾਂ 'ਚ ਜਿਹਦਾ ਉਭਾਰ ਹੋਇਆ, ਭਾਵੇਂ ਦੇਖਿਆ ਜਾ ਰਿਹਾ ਸੀ ਕਿ ਜਿਹੜਾ ਇਹ ਧੜਾ ਸ਼ਾਇਦ ਬਾਗੀ ਧੜੇ ਨਾਲ ਮਤਲਬ ਗੱਠਜੋੜ ਕਰਕੇ ਜਾਂ ਸਾਂਝ ਬਣਾ ਕੇ ਚੱਲੇਗਾ, ਪਰ ਬਾਬਾ ਬਕਾਲਾ 'ਚ ਹੋਈ ਜਿਹੜੀ ਕਾਨਫਰੰਸਾਂ ਹੋਈਆਂ ਨੇ ਵੱਖ-ਵੱਖ ਧੜਿਆਂ ਦੀਆਂ ਜਾਂ ਕਹਿ ਲਓ ਵੱਖ-ਵੱਖ ਪਾਰਟੀਆਂ ਦੀਆਂ, ਉਹ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਨੇ ਵੱਖਰੇ ਚੱਲਣ ਦਾ ਇੱਕ ਜਿਹੜਾ ਮਤਲਬ ਰਾਹ ਅਪਣਾ ਲਿਆ ਕਹਿ ਲਈਏ, ਜਾਂ ਦੂਜੀਆਂ ਧਿਰਾਂ ਨੂੰ ਵੀ ਰਸਤਾ ਦਿਖਾ ਦਿੱਤਾ ਹੈ ਕਿ ਉਹ ਆਪਣਾ ਜਿਹੜੀ ਆ ਵੱਖਰੀ ਉਹ ਲੈ ਕੇ ਚੱਲਣਗੇ। ਔਰ ਉਹਨਾਂ ਨੇ ਜਿਹੜਾ ਸੱਤ ਮਤੇ ਵੀ ਪਾਸ ਕੀਤੇ ਆ, ਤੁਸੀਂ ਸੁਣਿਆ ਹੋਊਗਾ, ਜਿਹਦੇ 'ਚ ਉਹਨਾਂ ਨੇ ਪੰਥਕ ਮਤਿਆਂ ਦੇ ਨਾਲ ਨਾਲ ਪੰਜਾਬ ਦੀ ਕਿਸਾਨੀ ਦੀ ਵੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਹੈ। ਔਰ ਜੇ ਦੇਖੀਏ ਤਾਂ ਇਸ ਸਮੇਂ ਜਿਹੜੇ ਨੇ ਵੱਖ-ਵੱਖ ਧੜੇ ਉਹ ਆਪਣੇ ਉਭਾਰ ਲਈ ਵੱਖ-ਵੱਖ ਪੈਂਤਰੇ ਵੀ ਅਪਣਾ ਰਹੇ ਆ, ਨਵੇਂ ਰਾਹ ਲੱਭ ਰਹੇ ਆ।
ਹੂੰ
ਖਾਸ ਕਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੇ ਧੜੇ ਦੇ ਉਭਾਰ ਲਈ ਉਹ ਉਹ ਅਲੱਗ ਔਰ ਕਹਿ ਲਓ ਜਿੱਥੇ ਬਾਗੀ ਧੜੇ ਨਾਲ ਸਾਹਮਣੇ ਆ ਕੇ ਟਕਰਾਅ 'ਚ ਆ ਗਏ ਨੇ, ਔਰ ਉੱਥੇ ਦੂਸਰੇ ਪਾਸੇ ਉਹ ਆਪਣੇ ਉਭਾਰ ਲਈ ਵੀ ਜਾਂ ਪਾਰਟੀ ਦੇ ਆਪਣੀ ਦੇ ਉਭਾਰ ਲਈ ਵੀ ਕੇਂਦਰ 'ਚ ਵੀ ਆਪਣਾ ਨਵਾਂ ਰਾਹ ਅਖਤਿਆਰ ਕਰ ਰਹੇ ਆ।
ਜੀ
ਔਰ ਸਭ ਤੋਂ ਵੱਡੀ ਗੱਲ ਹੈ ਕਿ ਸੁਖਬੀਰ ਬਾਦਲ ਵੱਲੋਂ ਜਿਹੜਾ ਬਾਬਾ ਬਕਾਲਾ 'ਚ ਕੀਤੀ ਗਈ ਹੈ ਕਾਨਫਰੰਸ 'ਚ, ਉਹ 'ਚ ਤੁਸੀਂ ਸੁਣਿਆ ਤੇ ਦੇਖਿਆ ਹੋਊਗਾ ਕਿ ਉਹਨਾਂ ਨੇ ਜਿਹੜੀ ਕਿਸੇ ਵੇਲੇ ਅਕਾਲੀ ਦਲ ਕਹਿੰਦਾ ਰਿਹਾ ਕਿ ਕਾਂਗਰਸ ਪਾਰਟੀ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਆ, ਹੁਣ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜਾ ਕਹਿ ਲਓ ਭਾਜਪਾ ਤੇ ਨਿਸ਼ਾਨੇ ਸਾਧੇ ਆ ਉਹਨਾਂ ਨੇ, ਔਰ ਕੇਂਦਰ ਦੀ ਭਾਜਪਾ ਤੇ ਨਿਸ਼ਾਨੇ ਸਾਧਣ ਦੇ ਨਾਲ ਨਾਲ ਉਹਨਾਂ ਨੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਸਾਧੇ ਆ।
ਹੂੰ
ਔਰ ਪ੍ਰੈਸ ਨੋਟ ਜਿਹੜਾ ਅਕਾਲੀ ਦਲ ਵੱਲੋਂ ਜਾਰੀ ਹੋਇਆ ਜਾਂ ਉਸ ਕਾਨਫਰੰਸ ਦਾ ਹੋਇਆ, ਤੇ ਉਹ 'ਚ ਮਤਲਬ ਕਾਂਗਰਸ ਦਾ ਕਿਤੇ ਨਾਂ ਤੱਕ ਦਾ ਵੀ ਜ਼ਿਕਰ ਨਹੀਂ, ਔਰ ਭਾਜਪਾ ਤੇ ਜਿਹੜੇ ਆ ਸੁਖਬੀਰ ਬਾਦਲ ਵੱਲੋਂ ਸਿੱਧੇ ਦੋਸ਼ ਲਾਏ ਗਏ ਕਿ ਉਹ ਸਿੱਖਾਂ ਦੇ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਤੋੜਨ ਲਈ ਦਖਲ ਦੇ ਰਿਹਾ ਜਾਂ ਸਿੱਖਾਂ ਦੇ ਤਖਤਾਂ ਦੀਆਂ ਜਿਹੜੀਆਂ ਕਮੇਟੀਆਂ ਉਹਨਾਂ 'ਚ ਦਖਲ ਦੇ ਰਿਹਾ, ਔਰ ਅਕਾਲੀ ਦਲ ਦੇ ਜਿਹੜੇ ਜਾਂ ਕਹਿ ਲਓ ਜਾਂ ਸਿੱਖਾਂ ਦੇ ਜਿਹੜੇ ਧਾਰਮਿਕ ਮਸਲੇ ਆ ਉਹ 'ਚ ਭਾਜਪਾ ਦਖਲ ਦੇ ਰਹੀ ਆ, ਆਰ ਐਸ ਐਸ ਦਖਲ ਰਹੀ ਦੇ ਰਹੀ ਆ। ਭਾਵ ਹੈ ਕਿ ਸੁਖਬੀਰ ਬਾਦਲ ਜਿਹੜੇ ਆਪਣੇ ਧੜੇ ਦਾ ਉਭਾਰ ਆ ਉਹ ਸਿੱਧੇ ਰੂਪ 'ਚ ਭਾਜਪਾ ਤੇ ਨਿਸ਼ਾਨਾ ਸਾਧ ਕੇ ਕਰਨ ਦੇ ਮਤਲਬ ਮੂਡ 'ਚ ਨੇ। ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ 'ਚ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਾਂ ਉਹਨਾਂ ਦੇ ਧੜੇ ਦਾ ਜਾਂ ਪੰਥਕ ਧੜੇ ਦਾ ਜਿਹੜਾ ਉਭਾਰ ਹੋਇਆ ਉਹ ਸਭ ਦੇ ਸਾਹਮਣੇ ਹੀ ਹੈ।
ਹੂੰ
ਔਰ ਉਸ ਗੱਲ ਨੂੰ ਲੈ ਕੇ ਉਹ ਕਿਸੇ ਨਾਲ ਸਾਂਝ ਬਣਾਉਣ ਦੀ ਬਜਾਏ ਉਹਨਾਂ ਨੇ ਬਾਬਾ ਬਕਾਲਾ 'ਚ ਕਾਨਫਰੰਸ ਕੀਤੀ ਹੈ ਔਰ ਉੱਥੋਂ ਆਪਣੀ ਇੱਕ ਵੱਖਰਾ ਰਸਤਾ ਅਖਤਿਆਰ ਕਰ ਲਿਆ। ਔਰ ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਮਤਲਬ ਜਿਹੜੀ ਹੈ ਪੰਜਾਬ 'ਚ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੋਈ ਹੈ, ਔਰ ਉਹ ਸੁਧਾਰ ਲਹਿਰ ਕਹਿ ਲਈਏ ਕਿ ਹੁਣ ਜਿਸ ਤਰ੍ਹਾਂ ਮਤਲਬ ਮਾਝੇ ਤੋਂ ਬਾਅਦ ਹੁਣ ਉਹ ਮਾਲਵੇ 'ਚ ਸੰਤ ਲੌਂਗੋਵਾਲ ਦੀ ਬਰਸ਼ੀ ਤੇ ਜਿਹੜੀ ਹੈ ਇਹ ਜਿਹੜੀਆਂ ਅਕਾਲੀ ਦਲ ਬਾਦਲ ਹੈ ਤੇ ਅਕਾਲੀ ਦਲ ਬਾਗੀ ਧੜਾ, ਇਹਨਾਂ ਵੱਲੋਂ ਕਾਨਫਰੰਸਾਂ ਦੀ ਜਿਹੜੀ ਜ਼ੋਰ ਅਜਮਾਈ ਹੋਣੀ ਹੈ ਔਰ ਆਹਮੋ ਸਾਹਮਣੇ ਜਿਹੜਾ ਟਕਰਾਅ ਕਹਿ ਲਓ ਜਾਂ ਅੱਜ ਜਿਹੜਾ ਹੋ ਰਿਹਾ ਉਹ 'ਚ ਕਿਹੜਾ ਧੜਾ ਕਿਸ ਤਰ੍ਹਾਂ ਉੱਭਰਦਾ।
ਜੀ
ਔਰ ਸੰਤ ਲੌਂਗੋਵਾਲ ਦੀ ਗੱਲ ਕਰੀਏ ਤਾਂ ਉਹ ਤੁਹਾਨੂੰ ਮਤਲਬ ਪਤਾ ਹੀ ਹੈ ਕਿ ਪੰਦਰਾਂ ਜੁਲਾਈ ਉੱਨੀ ਸੌ ਪਚਾਸੀ ਨੂੰ ਉਹ ਸੰਤ ਲੌਂਗੋਵਾਲ ਤੇ ਰਾਜੀਵ ਸਮਝੌਤਾ ਹੁੰਦਾ ਔਰ ਇੱਕ ਮਹੀਨੇ ਬਾਅਦ ਹੀ ਵੀਹ ਅਗਸਤ ਨੂੰ ਉਹਨਾਂ ਨੂੰ ਜਿਹੜਾ ਮਤਲਬ ਉਹ ਮਾਰ ਦਿੱਤਾ ਗਿਆ ਸੀਗਾ, ਹੈ ਨਾ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀ ਅੱਜ।
ਜੀ
ਔਰ ਅਕਾਲੀ ਦਲ ਉਹਨਾਂ ਦੀ ਬਰਸ਼ੀ ਉਸ ਸਮੇਂ ਤੋਂ ਹੀ ਮਨਾਉਂਦਾ ਆ ਰਿਹਾ। ਔਰ ਆ ਭਾਵੇਂ ਪਿਛਲੇ ਸਮੇਂ 'ਚ ਇੱਕ ਵਾਰੀ ਕੈਪਟਨ ਸਰਕਾਰ ਦੇ ਸਮੇਂ ਦੋ ਹਜ਼ਾਰ ਸੱਤ 'ਚ ਜਿਹੜੇ ਕਾਂਗਰਸ ਪਾਰਟੀ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ ਵੱਖਰੀ ਸਟੇਜ ਲਾ ਕੇ ਉਹਨਾਂ ਦੀ ਬਰਸ਼ੀ ਮਨਾਈ ਸੀ ਔਰ ਉਸ ਸਮੇਂ ਅਕਾਲੀ ਦਲ ਦੇ ਬਰਾਬਰ ਕਹਿ ਲਓ, ਉਸ ਸਮੇਂ ਤਾਂ ਇਹ ਇੱਕ ਸਮਾਂ ਐਸਾ ਵੀ ਆ ਗਿਆ ਸੀ ਕਿ ਇਸ ਤਰ੍ਹਾਂ ਲੱਗਣ ਲੱਗ ਗਿਆ ਸੀ ਕਿ ਅਕਾਲੀ ਦਲ ਦੇ ਸਾਰੇ ਮੁੱਦੇ ਹੀ ਕੈਪਟਨ ਅਮਰਿੰਦਰ ਸਿੰਘ ਨੇ ਖੋਹ ਲਏ ਆ, ਕਿਉਂਕਿ ਅਕਾਲੀ ਦਲ ਨਾਲ ਜੁੜੀ ਰਹੀ ਹੈ ਉਹਨਾਂ ਦੀ ਬੈਕ।
ਹੂੰ ਹੂੰ
ਔਰ ਜਿਸ ਤਰ੍ਹਾਂ ਉਹਨਾਂ ਨੇ ਹੋਰ ਵੀ ਕਈ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ ਮਤਲਬ ਉਸ ਸਮੇਂ ਪਕੜ ਬਣਾਈ ਸੀ, ਜਾਂ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੀਆਂ ਮਤਲਬ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਚੋਣਾਂ 'ਚ ਵੀ ਸਿੱਧੇ ਰੂਪ 'ਚ ਦਖਲ ਦੇਣਾ ਸ਼ੁਰੂ ਕਰ ਦਿੱਤਾ ਸੀ ਜਾਂ ਟੌਹੜੇ ਗਰੁੱਪ ਨੂੰ ਉਭਾਰਨਾ ਸ਼ੁਰੂ ਕਰ ਦਿੱਤਾ ਸੀ, ਉਹ ਕਾਫੀ ਕੁਛ ਉਦੋਂ ਵਾਪਰਿਆ ਸੀ। ਔਰ ਹੁਣ ਜਿਹੜਾ ਇਹ ਇੱਥੇ ਹੋ ਰਿਹਾ ਸੰਤ ਲੌਂਗੋਵਾਲ ਦੀ ਬਰਸ਼ੀ ਤੇ, ਇਹ ਦੋਵੇਂ ਧੜੇ ਆਪਸ ਵਿੱਚ ਜ਼ੋਰ ਅਜ਼ਮਾਈ ਕਰ ਰਹੇ ਆ। ਔਰ ਜਿਹੜਾ ਖਾਸ ਕਰ ਸੁਖਬੀਰ ਬਾਦਲ ਧੜਾ, ਉਹ ਮਤਲਬ ਜਿੱਥੇ ਬਾਗੀ ਧੜੇ ਨਾਲ ਆਹਮੋ ਸਾਹਮਣੇ ਮਤਲਬ ਟਕਰਾਉਣ ਤੇ ਉਹ ਚ ਮੂਡ 'ਚ ਆ ਗਿਆ, ਉੱਥੇ ਭਾਜਪਾ ਤੇ ਨਿਸ਼ਾਨੇ ਸਾਧ ਰਿਹਾ। ਔਰ ਦੂਸਰੀ ਗੱਲ ਕਰੀਏ ਕਿ ਭਾਈ ਜਿਹੜੇ ਹੈਗੇ ਨੇ ਅੰਮ੍ਰਿਤਪਾਲ ਦਾ ਧੜਾ, ਉਹ ਉਹ ਵੱਖਰੀ ਆਪਣੀ ਜਿਹੜੀ ਆ ਪੰਜਾਬ 'ਚ ਜਿਸ ਤਰ੍ਹਾਂ ਉਹ ਉਹ ਵੱਖਰੀ ਇੱਕ ਪੰਥਕ ਸੁਰ ਲੈ ਕੇ ਚੱਲੂਗਾ।
ਹੂੰ
ਔਰ ਜੇ ਦੇਖਿਆ ਜਾਵੇ ਤਾਂ ਇਹ ਧੜੇ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਸ਼੍ਰੋਮਣੀ ਕਮੇਟੀ ਚੋਣਾਂ ਲਾ ਲਓ ਜਾਂ ਨੇੜੇ ਭਵਿੱਖ 'ਚ ਜਿਹੜੀਆਂ ਹੋਣ ਦੀ ਸੰਭਾਵਨਾ ਬਣ ਰਹੀ ਹੈ, ਉਹ 'ਚ ਆਪਸ ਵਿੱਚ ਸਾਹਮਣੇ ਕਹਿ ਲਓ ਜਿੱਥੇ ਹੁਣ ਸਿਆਸੀ ਮੈਦਾਨ 'ਚ ਭਿੜ ਰਹੇ ਆ, ਉੱਥੇ ਚੋਣ ਮੈਦਾਨ 'ਚ ਵੀ ਭਿੜਨਗੇ। ਤੇ ਦੂਸਰੇ ਪਾਸੇ ਆਪਾਂ ਗੱਲ ਕਰ ਲਈਏ ਕਿ ਇਹ ਇਹ ਤੋਂ ਪਹਿਲਾਂ ਜਿਹੜੀਆਂ ਪੰਜਾਬ 'ਚ ਜਿਮਨੀ ਚੋਣਾਂ ਵੀ ਹੋਣੀਆਂ, ਚਾਰ ਹਲਕਿਆਂ 'ਚ ਅਜੇ ਜਿਮਨੀ ਚੋਣਾਂ ਹੋਣੀਆਂ, ਚਾਰ ਹਲਕਿਆਂ ਦੀਆਂ ਜਿਮਨੀ ਚੋਣਾਂ 'ਚ ਵੀ ਇਹ ਜਿਹੜੇ ਗਰੁੱਪ ਨੇ ਜਾਂ ਇਹ ਧੜੇ ਨੇ ਆਪਸ ਵਿੱਚ, ਕਿਉਂਕਿ ਮਤਲਬ ਬਾਗੀ ਧੜੇ ਨੂੰ ਛੱਡ ਕੇ ਢੀਂਡਸਾ ਸਾਹਿਬ ਜਾਂ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਦੇ ਗਰੁੱਪ ਨੂੰ ਛੱਡ ਕੇ ਜਾਂ ਵਡਾਲਾ ਸਾਹਿਬ ਦੇ ਗਰੁੱਪ ਨੂੰ ਛੱਡ ਕੇ, ਦੇਖੋ ਅਕਾਲੀ ਦਲ ਬਾਦਲ ਵੀ ਉਹ ਚੋਣਾਂ ਲੜ ਰਿਹਾ ਜਿਮਨੀ ਚੋਣਾਂ, ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਵੀ, ਚਾਰਾਂ ਸਾਥੀਆਂ ਨੇ ਐਲਾਨ ਕੀਤਾ ਹੋਇਆ ਕਿ ਉਹ ਵੱਖ-ਵੱਖ ਥਾਵਾਂ ਤੋਂ ਜਾਂ ਵੱਖ-ਵੱਖ ਥਾਵਾਂ ਤੋਂ ਉਹਨਾਂ ਨੇ ਤੇ ਈਵਨ ਉਮੀਦਵਾਰਾਂ ਦਾ ਵੀ ਜ਼ਿਕਰ ਕੀਤਾ ਹੋਇਆ ਕਿ ਉਹ ਚੋਣ ਲੜਨਗੇ।
ਜੀ।
ਔਰ ਆਉਣ ਵਾਲੇ ਦਿਨਾਂ 'ਚ ਜਿਹੜਾ ਦੇਖੋ ਇਸ ਗੱਲ ਨੂੰ ਲੈ ਕੇ ਜਿਹੜੇ ਜਿਹੜੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ ਜਾਂ ਜਿਵੇਂ ਸੱਤਾਧਾਰੀ ਧਿਰ ਹੈ, ਆਮ ਆਦਮੀ ਪਾਰਟੀ ਹੈ ਪੰਜਾਬ 'ਚ ਕਹਿ ਲਈਏ, ਜਾਂ ਉਹਦੇ ਨਾਲ ਹੀ ਗੱਲ ਕਰ ਲਈਏ ਆਪਾਂ ਕਾਂਗਰਸ ਪਾਰਟੀ ਵੀ ਹੈ, ਉਹ ਉਹਨਾਂ ਨੂੰ ਤਾਂ ਆਪਣਾ ਫਾਇਦਾ ਕਲੀਅਰ ਦਿਖ ਰਿਹਾ।
ਹੂੰ।
ਔਰ ਭਾਜਪਾ ਨੂੰ ਵੀ ਕਹਿ ਲਈਏ ਪੰਜਾਬ 'ਚ ਵੱਖਰੇ ਤੌਰ 'ਤੇ ਭਾਜਪਾ ਆਪਦੀ ਡਫਲੀ ਵਜਾ ਰਹੀ ਹੈ, ਉਹਨਾਂ ਨੂੰ ਵੀ ਆਪਣਾ ਫਾਇਦਾ ਦਿਖ ਰਿਹਾ। ਔਰ ਸਤਾਈ ਨੂੰ ਲੈ ਕੇ ਹਜੇ ਕੋਈ ਨਵੇਂ ਰੁਝਾਨ ਵੀ ਭਾਜਪਾ ਨਾਲ ਬਣ ਸਕਦੇ ਆ, ਪਰ ਅਜੇ ਤੱਕ ਸਾਰੀਆਂ ਧਿਰਾਂ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ ਜਿਹੜੀ ਕਈ ਹਿੱਸਿਆਂ 'ਚ ਵੰਡੀ ਗਈ ਆ, ਉਹਨੂੰ ਲੈ ਕੇ ਸਾਰੀਆਂ ਹੀ ਧਿਰਾਂ ਜਿਹੜੀਆਂ ਆਪਣੇ ਆਪ ਨੂੰ ਮਤਲਬ ਉਭਾਰਦੇ ਜਾਂ ਉਸ ਆਪਣੇ ਆਪ ਨੂੰ ਕਹਿ ਲਓ ਵੀ ਉੱਪਰਲੇ ਲੈਵਲ 'ਤੇ ਦੇਖ ਰਹੀਆਂ, ਕਿਉਂਕਿ ਜਦੋਂ ਦਫਾੜਤਾ ਤਾਂ ਪਹਿਲਾਂ ਹੀ ਅਕਾਲੀ ਦਲ ਤਾਂ ਹਾਸ਼ੀਏ 'ਤੇ ਹੈ, ਜਿਸ ਤਰ੍ਹਾਂ ਦੀ ਦਫਾੜਤਾ ਪੈਦਾ ਹੋ ਗਈ ਹੈ ਤੇ ਇਹ ਤਾਂ ਹੋਰ ਵੱਡੇ ਨੁਕਸਾਨ ਹੋਣ ਦੀ ਸੰਭਾਵਨਾ ਹੈਗੀ ਹੈ।
ਜੀ।
ਔਰ ਦੇਖੋ ਮਤਲਬ ਇਹਨਾਂ ਤਿੰਨਾਂ ਧੜਿਆਂ 'ਚੋਂ ਆਪਸੀ ਲੜਾਈ 'ਚੋਂ ਕਿਹੜਾ ਗਰੁੱਪ ਉੱਭਰਦਾ, ਔਰ ਜਿਸ ਤਰ੍ਹਾਂ ਦੀ ਲੋਕਾਂ 'ਚ ਰੁਝਾਨ ਆ ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚੋਂ ਬਾਹਰ ਆਉਂਦੇ ਨੇ, ਡਿਬਰੂਗੜ੍ਹ ਜੇਲ੍ਹ 'ਚੋਂ ਆ ਕੇ ਕਿਸ ਤਰ੍ਹਾਂ ਉਹ ਅਗਵਾਈ ਦਿੰਦੇ ਨੇ ਉਹ ਸਮਾਂ ਦੱਸੂਗਾ।
ਹੂੰ।
ਪਰ ਪਰ ਜਿਹੜੇ ਤਿੰਨਾਂ ਧੜਿਆਂ ਵੱਲੋਂ ਹੀ ਹੁਣ ਆਹਮੋ ਸਾਹਮਣੇ ਆ ਕੇ ਜਿਹੜੀ ਕਹਿ ਲਓ ਭਾਵੇਂ ਇਹ ਪੰਥਕ ਧੜਾ ਜਿਹੜਾ ਭਾਈ ਅੰਮ੍ਰਿਤਪਾਲ ਦਾ, ਜਿਸ 'ਚ ਭਾਈ ਸਰਬਜੀਤ ਸਿੰਘ ਖਾਲਸਾ ਵੀ ਨੇ, ਉਹ ਉਹਨਾਂ ਵੱਲੋਂ ਭਾਵੇਂ ਅਜੇ ਵੱਖਰੀ ਸੁਰ ਹੈ ਔਰ ਉਹ ਕਿਸੇ ਟਕਰਾਓ 'ਚ ਨਹੀਂ ਹੈਗੇ, ਪਰ ਇਹ ਦੋਵੇਂ ਧੜੇ ਆਹਮੋ ਸਾਹਮਣੇ ਟਕਰਾਓ 'ਚ ਆ ਗਿਆ, ਕੌਣ ਉੱਭਰਦਾ ਉਹ ਸਮਾਂ ਦੱਸੂਗਾ। ਜੀ
ਤਾਂ ਇਹਦੇ ਨਾਲ ਹੀ ਮੇਰਾ ਜੁੜਦਾ ਸਵਾਲ ਹੈ ਵੀ ਇਹਨਾਂ ਧੜਿਆਂ ਦਾ ਆਪਸੀ ਟਕਰਾਅ ਚੋਣ ਟਕਰਾਅ 'ਚ ਬਦਲਣ ਦੀ ਕਦੋਂ ਸੰਭਾਵਨਾ ਹੈ?
ਦੇਖੋ ਜੇ ਗੱਲ ਕਰੀਏ ਤਾਂ ਲਗਨ ਜੀ ਜਿਹੜੀਆਂ ਚੋਣ ਕਹਿ ਲਈਏ ਆਪਾਂ ਪੰਜਾਬ 'ਚ ਤਾਂ ਹੁਣ ਚੋਣਾਂ ਦਾ ਸਾਲ ਹੀ ਚੱਲ ਰਿਹਾ ਹੈ, ਔਰ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਪਰ ਜਿਹੜਾ ਮੁੱਖ ਤੌਰ 'ਤੇ ਆਪਾਂ ਗੱਲ ਕਰ ਸਕਦੇ ਹਾਂ ਵੀ ਕਦੋਂ, ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਜਿਮਨੀ ਚੋਣਾਂ 'ਚ ਤਾਂ ਹੈਗਾ ਹੀ ਆ ਨਾ ਪੰਜਾਬ ਦੇ ਚਾਰ ਹਲਕਿਆਂ 'ਚ ਜਿਹੜੀਆਂ ਜਿਮਨੀ ਚੋਣਾਂ ਹੋਣ ਵਾਲੀਆਂ, ਜਿਸ 'ਚ ਆਪਾਂ ਕਹਿ ਸਕਦੇ ਹਾਂ ਚੱਬੇਵਾਲ, ਬਰਨਾਲਾ, ਗਿੱਦੜਬਾਹਾ ਹੈ ਖਾਸ ਕਰ ਜਿੱਥੇ ਵੱਧ ਜ਼ੋਰ ਲੱਗਣਾ। ਔਰ ਇਹਨਾਂ ਚਲੋ ਆਪਾਂ ਜਿਮਨੀ ਚੋਣਾਂ ਦੀ ਗੱਲ ਕਰ ਲੈਂਦੇ, ਜਿਮਨੀ ਚੋਣਾਂ 'ਚ ਤਾਂ ਟਕਰਾਅ ਦੀਆਂ ਸੰਭਾਵਨਾ ਹੈਗੀਆਂ ਹੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਾਲ 'ਚ ਜਿਹੜੀਆਂ ਸ਼੍ਰੋਮਣੀ ਕਮੇਟੀ ਚੋਣਾਂ ਵੀ ਹੋਣ ਦੀ ਸੰਭਾਵਨਾ, ਉਹ ਸ਼੍ਰੋਮਣੀ ਕਮੇਟੀ ਚੋਣਾਂ ਲਈ ਤੁਸੀਂ ਦੇਖਦੇ ਹੋਵੋਗੇ ਕਿ ਜਿਹੜੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਵੋਟਾਂ ਬਣ ਚੁੱਕੀਆਂ ਨੇ ਜਾਂ ਬਣ ਰਹੀਆਂ ਨੇ, ਹੈ ਨਾ, ਬੜੀ ਉਹ ਦਿਨ ਉਹਨਾਂ ਦੀ ਡੇਟ ਵਧੀ ਹੋਈ ਹੈ। ਔਰ ਨਵੰਬਰ 'ਚ ਕਿਉਂਕਿ ਕਾਫੀ ਦੇਰ ਬਾਅਦ ਹੋਣੀਆਂ ਨੇ ਸ਼੍ਰੋਮਣੀ ਕਮੇਟੀ ਚੋਣਾਂ, ਔਰ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਜਿਹੜੀਆਂ ਪੰਥਕ ਧਿਰਾਂ ਨੇ ਸਾਰੀਆਂ ਦਾ ਹੀ ਜਿਹੜਾ ਅੰਦਰ ਖਾਤੇ ਜ਼ੋਰ ਲੱਗਿਆ ਹੋਇਆ, ਭਾਵੇਂ ਵੋਟ ਮਤਲਬ ਕਾਫੀ ਵੋਟਾਂ ਘੱਟ ਬਣੀਆਂ ਨੇ, ਪਰ ਉਹਦੇ ਬਾਵਜੂਦ ਜਿਹੜੀਆਂ ਜਿਹੜੀ ਖਾਸ ਕਰ ਅਕਾਲੀ ਦਲ ਬਾਦਲ ਦੇ ਕਬਜ਼ੇ ਹੇਠੋਂ ਸ਼੍ਰੋਮਣੀ ਕਮੇਟੀ ਨੂੰ ਕੱਢਣ ਲਈ ਬਹੁਤ ਸਾਰੇ ਜਿਹੜੇ ਪੰਥਕ ਆਗੂ ਕਹਿ ਲਓ ਜਾਂ ਪੰਥਕ ਧਿਰਾਂ ਕਹਿ ਲਓ ਪੰਜਾਬ 'ਚ ਸਰਗਰਮ ਨੇ। ਔਰ ਇਸੇ ਹੀ ਮੁੱਦੇ ਤੇ ਜਿਹੜਾ ਅਕਾਲੀ ਦਲ ਵੀ ਜਿਹੜਾ ਭਾਜਪਾ ਤੇ ਨਿਸ਼ਾਨਾ ਸਾਧ ਰਿਹਾ ਕਿ ਹਰਿਆਣਾ 'ਚ ਸ਼੍ਰੋਮਣੀ ਕਮੇਟੀ ਮਤਲਬ ਸਾਤੋਂ ਖੋਹ ਲਈ ਹੈ ਜਾਂ ਭਾਜਪਾ ਨੇ ਸਾਡੇ ਉੱਤੇ ਕਬਜ਼ਾ ਕਰ ਲਿਆ, ਉਹਦੇ ਨਾਲ ਹੀ ਜਿਹੜੇ ਤਖਤ ਨੇ ਸਾਡੇ ਬਾਹਰ ਸ੍ਰੀ ਤਖਤ ਸ੍ਰੀ ਪਟਨਾ ਸਾਹਿਬ ਜਾਂ ਤਖਤ ਸ੍ਰੀ ਆਪਣੇ ਹਜੂਰ ਸਾਹਿਬ, ਤੇ ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਵੀ ਜਿਹੜਾ ਕਬਜ਼ਾ ਕਰ ਲਿਆ। ਭਾਜਪਾ ਤੇ ਨਿਸ਼ਾਨੇ ਸਾਧ ਕੇ ਆਪਾਂ ਕਹਿ ਲਈਏ ਕਿ ਅਕਾਲੀ ਦਲ ਉਭਾਰ ਦੀ ਗੱਲ ਕਰ ਰਿਹਾ, ਤੇ ਦੂਸਰੇ ਪਾਸੇ ਜਿਹੜੇ ਪੰਥਕ ਗਰੁੱਪ ਨੇ ਮਤਲਬ ਉਹ ਸ਼੍ਰੋਮਣੀ ਕਮੇਟੀ ਚੋਣਾਂ 'ਚ ਆਪ ਦਾ ਮਤਲਬ ਕਾਫੀ ਸਮੇਂ ਤੋਂ ਪਿਛਲੇ ਸਮੇਂ ਤੋਂ ਤਿਆਰੀ 'ਚ ਲੱਗੇ ਆ ਕਿ ਕਿਸ ਤਰ੍ਹਾਂ ਬਾਦਲ ਧੜੇ ਨੂੰ ਪਾਸੇ ਕੀਤਾ ਜਾ ਸਕੇ। ਔਰ ਜਿਸ ਤਰ੍ਹਾਂ ਰਾਜਨੀਤਿਕ ਕਹਿ ਲਈਏ ਸਿਆਸੀ ਤੌਰ ਤੇ ਬਾਦਲ ਧੜਾ ਪੂਰੀ ਤਰ੍ਹਾਂ ਹਾਸ਼ੀਏ ਤੇ ਆ ਕਹਿ ਲਈਏ, ਔਰ ਉਸੇ ਹੀ ਤਰ੍ਹਾਂ ਜਿਹੜਾ ਜਿਹੜੀ ਧਾਰਮਿਕ ਜਿਹੜੀ ਸਿੱਖਾਂ ਦੀ ਕਹਿ ਲਓ ਮਿੰਨੀ ਪਾਰਲੀਮੈਂਟ ਹੈ ਸ਼੍ਰੋਮਣੀ ਕਮੇਟੀ, ਉਹ ਤੋਂ ਪਾਸੇ ਕਰ ਲਈ, ਕਿਉਂਕਿ ਇਹ ਜਿਹੜੀ ਮੇਨ ਅਕਾਲੀ ਦਲ ਦੀ ਕਹਿ ਲਓ ਤਕੜੀ ਚੋਣ ਨਿਸ਼ਾਨ ਵੀ ਹੈ ਜਾਂ ਮੇਨ ਜਿਹੜੀ ਤਾਕਤ ਹੈ, ਮੁੱਖ ਤੌਰ ਤੇ ਜਿਹੜੀ ਤਾਕਤ ਹੈ ਅਕਾਲੀ ਦਲ ਬਾਦਲ ਦੀ, ਉਹ ਉਹ ਸ਼੍ਰੋਮਣੀ ਕਮੇਟੀ ਹੈ। ਔਰ ਸ਼੍ਰੋਮਣੀ ਕਮੇਟੀ ਤੋਂ ਅਕਾਲੀ ਦਲ ਦਾ ਕਬਜ਼ਾ ਹਟਾਉਣ ਲਈ ਜਿਹੜੀਆਂ ਇਹ ਧਿਰਾਂ ਮਤਲਬ ਜ਼ੋਰ ਅਜਮਾਈ ਕਰ ਰਹੀਆਂ।
ਜੀ।
ਔਰ ਜਿਹੜੀ ਤੁਸੀਂ ਟਕਰਾਅ ਦੀ ਗੱਲ ਕੀਤੀ ਹੈ ਤਾਂ ਇਹ ਇਹਨਾਂ ਚੋਣਾਂ 'ਚ ਤਾਂ ਆਹਮੋ ਸਾਹਮਣੇ ਹੋਣਗੀਆਂ ਦੋਹਾਂ ਦਾ, ਔਰ ਇਸੇ ਸਾਲ 'ਚ ਇਹ ਚੋਣਾਂ ਹੋਣ ਦੀ ਸੰਭਾਵਨਾ, ਔਰ ਸਮਾਂ ਦੱਸੂਗਾ ਕਿ ਕੌਣ ਕਿਵੇਂ ਉੱਭਰਦਾ। ਜੇ ਪੁਰਾਤਨ ਵੱਲ ਆਪਾਂ ਚਲੇ ਜਾਈਏ ਤਾਂ ਪਹਿਲਾਂ ਵੀ ਕਈ ਗਰੁੱਪ ਜਾਂ ਕਈ ਧੜੇ ਇਕੱਠੇ ਹੋ ਕੇ ਬਾਦਲ ਧੜੇ ਦੇ ਖਿਲਾਫ ਲੜਦੇ ਰਹੇ ਹੈ, ਪਰ ਬਹੁਤੀ ਵਾਰ ਜਿਹੜਾ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਬੜੇ ਜਿਹਨੂੰ ਕਹਿ ਲਓ ਬਾਬਾ ਬੋਹੜ ਮੰਨੇ ਜਾਂਦੇ ਸੀ ਰਾਜਨੀਤੀ ਦੇ, ਉਹ ਇਹ ਸਾਰੇ ਧੜਿਆਂ ਨੂੰ ਵੀ ਪਛਾੜਦੇ ਰਹੇ ਆ, ਕਿਉਂਕਿ ਰਾਜਨੀਤਿਕ ਤੌਰ ਤੇ ਜਾਂ ਸਿਆਸੀ ਤੌਰ ਤੇ ਉਹ ਬੜੇ ਮਤਲਬ ਪ੍ਰੋੜ ਸੀ। ਔਰ ਇਸ ਵਾਰ ਵੀ ਇਹ ਜਿਹੜੇ ਧੜੇ ਨੇ ਕਿਸ ਤਰ੍ਹਾਂ ਬਾਦਲ ਪਰਿਵਾਰ ਨੂੰ ਜਾਂ ਕਹਿ ਲਓ ਜਾਂ ਅਕਾਲੀ ਦਲ ਬਾਦਲ ਨੂੰ ਪਾਸੇ ਕਰ ਸਕਦੇ ਨੇ ਜਾਂ ਕੀ ਸਮਾਂ ਬਣੂਗਾ ਉਹ ਸਮਾਂ ਦੱਸੂਗਾ। ਪਰ ਇਹਨਾਂ ਜਿਹੜੀਆਂ ਇਹ ਚੋਣਾਂ ਨੇ, ਸ਼੍ਰੋਮਣੀ ਕਮੇਟੀ ਚੋਣਾਂ ਜਾਂ ਕਹਿ ਲਈਏ ਜਿਮਨੀ ਚੋਣਾਂ ਜਾਂ ਜਿਹੜੀਆਂ ਲੋਕਲ ਲੈਵਲ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਾਂ ਬਲਾਕ ਸੰਮਤੀ ਚੋਣਾਂ, ਇਹ ਵੀ ਚੋਣ ਨਿਸ਼ਾਨ ਤੇ ਹੁੰਦੀਆਂ ਨੇ। ਇਹਨਾਂ 'ਚ ਜਿਹੜੀ ਆਪਸੀ ਜਿਹੜੀ ਕਹਿ ਲਓ ਸ਼ਰੀਕੇਬਾਜ਼ੀ ਕਹਿ ਲਓ ਜਾਂ ਆਪਸੀ ਧੜੇਬੰਦੀ ਕਹਿ ਲਓ ਜਾਂ ਆਪਸੀ ਚੋਣਾਂ 'ਚ ਆਹਮੋ ਸਾਹਮਣੇ ਇਹ ਧੜੇ ਹੋਣਗੇ। ਜੀ
ਤਾਂ ਅੱਗੇ ਗੱਲ ਕਰਦੇ ਹਾਂ, ਸੁਖਬੀਰ ਧੜੇ ਦੇ ਦੁਆਬੇ ਤੋਂ ਵਿਧਾਇਕ ਡਾਕਟਰ ਸੁੱਖੀ ਤੋੜ ਵਿਛੋੜਾ ਕਰ ਗਏ ਨੇ, ਕੀ ਇਹ ਵੱਡਾ ਝਟਕਾ ਨਹੀਂ?
ਅ, ਦੇਖੋ, ਅਕਾਲੀ ਦਲ ਬਾਦਲ ਤਾਂ ਹਰ ਰੋਜ਼ ਉਹਨੂੰ ਨਿੱਤ ਨਵੇਂ ਝਟਕੇ ਲੱਗਦੇ ਹੀ ਆ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖਿਆ ਕਿ ਸੁਖਬੀਰ ਬਾਦਲ ਕਹਿ ਲਓ ਉਹਦੀ ਜਿੱਦ ਲਾ ਲਓ, ਜਾਂ ਉਹ ਉਹਨੂੰ ਕਹਿ ਲਓ ਵੀ ਹਮ ਹਮ ਹੈ, ਜਾਂ ਕਹਿ ਲਓ ਵੀ ਉਹਦੀ ਉਹਨੇ ਮਤਲਬ ਇਹ ਇਹ ਪ੍ਰਣ ਹੀ ਲਿਆ ਹੋਇਆ ਕਿ ਮੈਂ ਕੋਈ ਕੁਛ ਕਹੀ ਜਾਵੇ, ਮੈਂ ਜਿਹੜੀ ਪ੍ਰਧਾਨਗੀ ਨਹੀਂ ਛੱਡਣੀ।
ਬਿਲਕੁਲ।
ਉਹ ਉਹਨਾਂ ਨੂੰ ਝਟਕੇ ਤਾਂ ਹਰ ਰੋਜ਼ ਲੱਗਦੇ ਆ, ਔਰ ਦੁਆਬੇ 'ਚ ਜਿਹੜਾ ਇਹ ਝਟਕਾ ਕਹਿ ਲਓ ਕਾਫੀ ਬੜਾ ਵੱਡਾ ਝਟਕਾ, ਤਿੰਨ ਤਾਂ ਵਿਧਾਇਕ ਹੈ, ਔਰ ਰਾਜਨੀਤਿਕ ਤੌਰ 'ਤੇ ਤਾਂ ਜਿਵੇਂ ਕਹਿ ਲਓ ਵੀ ਇੱਕ ਕਰੰਟ ਵੱਜਿਆ ਅਕਾਲੀ ਦਲ ਨੂੰ, ਹੈ ਨਾ। ਔਰ ਪਰ ਇਹ ਗੱਲ ਕਰੀਏ ਨਾ, ਮੈਨੂੰ ਇਹ ਲੱਗਦਾ ਵੀ ਸੁੱਖੀ, ਡਾਕਟਰ ਸੁੱਖੀ ਜੇ ਨਾ ਜਾਂਦੇ ਨਾ, ਉਹਨਾਂ ਨੇ ਸਰੀਕੇ 'ਚੋਂ ਪਿੱਛੇ ਰਹਿ ਜਾਣਾ ਸੀ, ਦੁਆਬੇ ਵਾਲੇ ਸਰੀਕੇ 'ਚੋਂ।
ਹੂੰ
ਮਤਲਬ ਇਹ ਇਹ ਇਕੱਲਾ ਅਕਾਲੀ ਦਲ ਨਾਲ ਹੀ ਨਾ ਜੋੜ ਕੇ ਦੇਖੀਏ, ਕਿਉਂਕਿ ਉਹਨਾਂ ਦੇ ਜੇ ਦੁਆਬੇ ਦੇ ਸਰੀਕੇ ਵਾਲੇ ਵਿਧਾਇਕ ਦੇਖ ਲਈਏ ਤਾਂ ਸਾਰੇ ਵਿਧਾਇਕ ਹੀ ਪਹਿਲਾਂ ਛਾਲਾਂ ਮਾਰ ਚੁੱਕੇ ਆ। ਇਹ ਕਿਉਂ ਪਿੱਛੇ ਰਹਿਣ ਫਿਰ? ਕੀ ਕਿਉਂ ਪਿੱਛੇ ਰਹਿਣ? ਤੁਸੀਂ ਦੇਖੋ ਤੇ ਸਭ ਤੋਂ ਪਹਿਲਾਂ ਉਸ ਆਪਾਂ ਕਹਿ ਲਓ ਮਹਿੰਦਰ ਭਗਤ ਜੀ, ਉਹ ਭਾਜਪਾ ਨੂੰ ਛੱਡ ਕੇ ਹੈ ਨਾ ਆਉਂਦੇ ਨੇ ਆਪਣੇ, ਹਾਲਾਂਕਿ ਉਹਨਾਂ ਦੇ ਫਾਦਰ ਸਾਹਿਬ ਚੁੰਨੀ ਲਾਲ ਭਗਤ ਜਿਹੜੇ ਆਰ ਐਸ ਐਸ ਦੇ ਕੱਟੜ ਰਹੇ ਆ, ਔਰ ਮਹਿੰਦਰ ਭਗਤ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣ ਗਏ ਆ ਕੇ।
ਬਿਲਕੁਲ। ਹੂੰ
ਉਹਦੇ ਨਾਲ ਹੀ ਆਪਾਂ ਆਪਾਂ ਗੱਲ ਕਰ ਲਈਏ ਆਪਣੇ ਜਿਨ੍ਹਾਂ ਦਾ ਆਪਾਂ ਅਕਸਰ ਜ਼ਿਕਰ ਕਰਦੇ ਰਹੇ ਹਾਂ, ਭਾਜਪਾ ਵਾਲੇ ਸੀਤਲ ਅੰਗੁਰਾਲ ਜੀ, ਉਹ ਉਹ ਤੁਹਾਨੂੰ ਯਾਦ ਹੋਊਗਾ, ਉਹ ਉਹ ਚੰਗੇ ਭਲੇ ਵਿਧਾਇਕ ਬਣੇ ਹੋਏ, ਵਿਧਾਇਕੀ ਛੱਡ ਕੇ ਆਪਣੀ ਭਾਜਪਾ 'ਚ ਛਾਲ ਮਾਰ ਗਏ, ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਚੁਣੇ ਗਏ ਸੀ।
ਜੀ। ਹੂੰ
ਭਾਵੇਂ ਸ਼ੁਰੂਆਤ ਉਹਨਾਂ ਦੀ ਪਹਿਲਾਂ ਆਮ ਆਦਮੀ ਪਾਰਟੀ 'ਚ, ਸੌਰੀ ਭਾਜਪਾ 'ਚ ਹੀ ਹੋਈ ਸੀ, ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਵਿਧਾਇਕ ਬਣ ਗਏ ਵਿਧਾਇਕੀ ਛੱਡ ਕੇ ਲੋਕ ਸਭਾ ਚੋਣਾਂ 'ਚ।
ਜੀ।
ਬਾਅਦ 'ਚ ਭਾਵੇਂ ਉਹ ਖੈਰ ਪਛਤਾਵਾ ਵੀ ਕਰਦੇ ਰਹੇ ਆ। ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਦੁਆਬੇ ਦੇ ਵਿਧਾਇਕਾਂ ਦੀ, ਡਾਕਟਰ ਚੱਬੇਵਾਲ ਦੀ ਗੱਲ ਕਰ ਲਈਏ, ਔਰ ਉਹ ਤੁਹਾਨੂੰ ਪਤਾ ਆਪਣੇ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ 'ਚ ਜਾ ਕੇ ਚਲੇ ਗਏ ਆ, ਲੋਕ ਸਭਾ 'ਚ ਚਲੇ ਗਏ ਆ। ਉਹਦੇ ਨਾਲ ਆਪਾਂ ਗੱਲ ਕਰ ਲਈਏ ਆਪਣੇ ਮਹਿੰਦਰ ਸਿੰਘ ਕੇਪੀ ਤੇ ਸਾਬਕਾ ਲੋਕ ਸਭਾ ਮੈਂਬਰ ਆ, ਉਹ ਉਹ ਅਕਾਲੀ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ 'ਚ ਚਲੇ ਗਏ ਆ।
ਹੂੰ
ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਜਿਹੜੇ ਹੈਗੇ ਚੌਧਰੀ ਸੰਤੋਖ ਸਿੰਘ, ਉਹਨਾਂ ਦੀ ਪਤਨੀ ਆਪਣੇ ਕਰਮਜੀਤ ਕੌਰ ਚੌਧਰੀ ਬੀਬੀ, ਜਿਨ੍ਹਾਂ ਨੇ ਤੁਹਾਨੂੰ ਯਾਦ ਹੋਊਗਾ ਕਿ ਜਿਹੜੀ ਜਿਮਨੀ ਚੋਣ ਆ ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਲੜੀ ਸੀ। ਲੋਕ ਸਭਾ ਚੋਣਾਂ 'ਚ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ 'ਚ ਸ਼ਮੂਲੀਅਤ ਕਰ ਲਈ ਹੈ।
ਹੂੰ
ਸੁਰਿੰਦਰ ਚੌਧਰੀ ਜਿਹੜੇ ਸਾਬਕਾ ਵਿਧਾਇਕ ਨੇ, ਉਹ ਵੀ ਮਤਲਬ ਆਪਣੇ ਚਲੇ ਗਏ ਨੇ, ਭਾਜਪਾ ਚਲੇ ਗਏ। ਮੇਰੇ ਕਹਿਣ ਦਾ ਮਤਲਬ ਹੈ ਦੁਆਬੇ ਦੇ ਜਿਹੜੇ ਬਹੁਤੇ ਵਿਧਾਇਕ ਨੇ ਉਹ ਸਾਰੇ ਛਾਲਾਂ ਮਾਰ ਕੇ ਇੱਧਰੋਂ ਉੱਧਰ ਚਲੇ ਗਏ ਆ, ਕੁਛ ਨਾ ਕੁਛ ਉਹਨਾਂ ਨੇ ਪਾ ਵੀ ਲਿਆ। ਤੇ ਹੋ ਸਕਦਾ ਵੀ ਜਿਹੜੇ ਹੈਗੇ ਨੇ ਇਹ ਗਏ ਨੇ ਆਪਣੇ ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁੱਖੀ, ਇਹਨਾਂ ਨੂੰ ਵੀ ਕੁਛ ਵੱਡਾ ਨਜ਼ਰ ਆਉਂਦਾ ਹੋਵੇ, ਔਰ ਇਹ ਕਿਉਂ ਪਿੱਛੇ ਰਹਿਣ ਜਦੋਂ ਦੁਆਬੇ ਵਾਲੇ ਸਾਰੇ ਹੀ ਛਾਲ ਮਾਰ ਗਏ ਆ, ਤਾਂ ਫਿਰ ਇਹ ਵੀ ਛਾਲ ਮਾਰ ਗਏ, ਹੁਣ ਆਮ ਆਦਮੀ ਪਾਰਟੀ ਚਲੇ ਗਏ ਆ। ਅਕਾਲੀ ਦਲ ਨੂੰ ਝਟਕਾ ਉਹ ਤਾਂ ਪਹਿਲਾਂ ਹੀ ਬਹੁਤ ਝਟਕੇ ਸਹੀ ਬੈਠਾ, ਇੱਕ ਹੋਰ ਝਟਕਾ ਸਹੀ। ਔਰ ਇਹ ਤਾਂ ਗੱਲ ਹੈਗੀ ਆ ਵੀ ਅਕਾਲੀ ਦਲ ਨੂੰ ਝਟਕੇ ਤਾਂ ਲੱਗ ਰਹੇ ਆ, ਪਰ ਇਹ ਆਪਦੇ ਸਰੀਕੇ 'ਚ ਜ਼ਰੂਰ ਬਰਾਬਰ ਹੋ ਗਏ ਨੇ। ਜੀ।
ਤਾਂ ਅੱਗੇ ਗੱਲ ਕਰ ਲੈਂਦੇ ਹਾਂ ਵੀ ਰਵਨੀਤ ਬਿੱਟੂ ਉਹ ਰਾਜ ਸਭਾ 'ਚ ਕਿੱਥੋਂ ਜਾਣਗੇ?
ਦੇਖੋ, ਅਮਿਤ ਸ਼ਾਹ ਜੀ ਨੇ ਉਹਨਾਂ ਨੂੰ ਵੱਡੇ ਕਰਨ ਦੀ ਗੱਲ ਕੀਤੀ ਸੀ, ਤੁਹਾਨੂੰ ਯਾਦ ਹੋਊਗਾ ਕਿ ਉਹ ਵੱਡੇ ਤਾਂ ਹੋ ਹੀ ਗਏ ਆ, ਕੇਂਦਰੀ ਮੰਤਰੀ ਬਣ ਗਏ ਆ। ਹੁਣ ਕੇਂਦਰੀ ਮੰਤਰੀ ਤਾਂ ਬਣ ਗਏ, ਪਰ ਉਹਨਾਂ ਨੂੰ ਰਾਜ ਸਭਾ 'ਚ ਜਾਣਾ ਜ਼ਰੂਰੀ ਹੈ। ਔਰ ਪਹਿਲਾਂ ਤਾਂ ਇਹ ਸੋਚਿਆ ਜਾ ਰਿਹਾ ਸੀ ਕਿ ਜਿਹੜੇ ਹੈਗੇ ਨੇ ਦੀਪਿੰਦਰ ਹੁੱਡਾ ਜੀ, ਜਿਹੜੇ ਕਿ ਹਰਿਆਣੇ ਤੋਂ ਲੋਕ ਸਭਾ 'ਚ ਚਲੇ ਗਏ ਨੇ, ਜਿਹੜੇ ਰਾਜ ਸਭਾ ਮੈਂਬਰ ਸੀ, ਉਹਨਾਂ ਦੀ ਜਿਹੜੀ ਸੀਟ ਖਾਲੀ ਹੋਈ ਸੀ, ਇਹ ਸੋਚਿਆ ਜਾ ਰਿਹਾ ਸੀ ਕਿ ਹਰਿਆਣੇ ਤੋਂ ਜਾਣਗੇ। ਪਰ ਹਰਿਆਣੇ 'ਚ ਕਹਿੰਦੇ ਪਤਾ ਲੱਗਿਆ ਕਿ ਬਿੱਟੂ ਨੇ ਕਿਹਾ ਕਿ ਉੱਥੇ ਜਿਹੜਾ ਤੁਹਾਨੂੰ ਪਤਾ ਹੈ ਐਸ ਵਾਈ ਐਲ ਨਹਿਰ ਦਾ ਮੁੱਦਾ ਜਾਂ ਪਾਣੀਆਂ ਦਾ ਮੁੱਦਾ, ਕਿਉਂਕਿ ਉੱਥੇ ਵਿਧਾਨ ਸਭਾ ਇਲੈਕਸ਼ਨ ਆ ਗਈ ਹੈ, ਇਹ ਮੁੱਦਾ ਭਾਰੂ ਰਹਿਣਾ। ਔਰ ਇਸ ਮੁੱਦੇ 'ਤੇ ਮੈਨੂੰ ਪਤਾ ਲੱਗਿਆ ਕਿ ਬਿੱਟੂ ਨੇ ਕਿਹਾ ਕਿ ਉਹ ਇੱਕ ਮਤਲਬ ਹਰਿਆਣੇ, ਪੰਜਾਬ ਦੀ ਬਜਾਏ ਹਰਿਆਣੇ ਨਾਲ ਜੇ ਉਹਨਾਂ ਨੂੰ ਗੱਲ ਕਰਨੀ ਪਊਗੀ ਇਸ ਮੁੱਦੇ 'ਤੇ, ਜਿਹੜੀ ਪੰਜਾਬ 'ਚ ਉਹਨਾਂ ਦੇ ਖਿਲਾਫ ਸਿਆਸਤ ਭਟਕੂਗੀ, ਤੇ ਉਹ ਉਹ ਇਹਦੀ ਬਜਾਏ ਉਹਨਾਂ ਨੇ ਇਹ ਜਵਾਬ ਦਿੱਤਾ ਸੀ। ਔਰ ਹੋ ਸਕਦਾ ਹੁਣ ਜਿਸ ਤਰ੍ਹਾਂ ਰਾਜਸਥਾਨ ਤੋਂ ਚੱਲ ਰਹੀ ਹੈ ਗੱਲ ਵੀ ਰਾਜਸਥਾਨ ਤੋਂ, ਕਿਉਂਕਿ ਇੱਕੀ ਅਗਸਤ ਨੂੰ ਕੱਲ੍ਹ ਤਾਂ ਉਹਨਾਂ ਨੇ ਜਿਹੜੇ ਹੈਗੇ ਆਪਣੇ ਕਾਗਜ਼ ਦਾਖਲ ਕਰਨੇ ਆ, ਔਰ ਇਹ ਪਤਾ ਲੱਗਿਆ ਕਿ ਉਹ ਰਾਜਸਥਾਨ ਤੋਂ ਜਾ ਸਕਦੇ। ਵੈਸੇ ਮੱਧ ਪ੍ਰਦੇਸ਼ ਤੋਂ ਵੀ ਉਹਨਾਂ ਦੇ ਨਾਂ ਦਾ ਜ਼ਿਕਰ ਹੋਇਆ ਸੀ, ਔਰ ਪਰ ਇਹ ਹੈਗਾ ਕਿ ਰਾਜਸਥਾਨ ਤੋਂ ਮਤਲਬ ਜਿਹੜੇ ਹੈਗੇ ਆ ਬਿੱਟੂ ਜਿਹੜੇ ਰਾਜ ਸਭਾ 'ਚ ਜਾ ਸਕਦੇ ਆ, ਕਿਉਂਕਿ ਪਹਿਲਾਂ ਵੀ ਬੂਟਾ ਸਿੰਘ ਜਿਹੜੇ ਰਹੇ ਆ ਜਾਂ ਮਤਲਬ ਹੋਰ ਵੀ ਕਈ ਜਿਹੜੇ ਪੰਜਾਬ ਨਾਲ ਸੰਬੰਧਿਤ ਨੇਤਾ ਨੇ, ਉਹ ਰਾਜਸਥਾਨ ਤੋਂ ਰਾਜ ਸਭਾ 'ਚ ਮਤਲਬ ਕਾਂਗਰਸ ਪਾਰਟੀ ਵੀ ਉਹਨਾਂ ਨੂੰ ਭੇਜਦੀ ਰਹੀ, ਔਰ ਭਾਜਪਾ ਵੱਲੋਂ ਵੀ ਬਿੱਟੂ ਨੂੰ ਜਿਹੜਾ ਰਾਜਸਥਾਨ ਤੋਂ ਹੀ ਰਾਜ ਸਭਾ 'ਚ ਭੇਜੇ ਜਾਣ ਦੀ ਜਿਹੜੀ ਤਿਆਰੀ ਹੈ ਜਾਂ ਸੰਭਾਵਨਾ ਹੈ। ਜੀ
ਤਾਂ ਮੇਰਾ ਆਖਰੀ ਸਵਾਲ ਹੈ, ਪੰਜਾਬ ਦੀ ਸੱਤਾਧਾਰੀ ਧਿਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸੱਤਾਧਾਰੀ ਧਿਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਮੁੱਖ ਉਹ ਮਤਲਬ ਵਿਅੰਗਮਈ ਉਹ ਰਾਜਨੀਤੀ 'ਚ ਤਾਂ ਉਹ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੇ, ਔਰ ਵਿਰੋਧੀਆਂ 'ਤੇ ਕਹਿ ਲਓ, ਚਾਹੇ ਅਕਾਲੀ ਦਲ ਹੋਵੇ ਜਾਂ ਕਾਂਗਰਸ ਪਾਰਟੀ ਹੋਵੇ, ਉਹ ਸਭ ਨੂੰ ਖਰੀਆਂ ਖਰੀਆਂ ਸੁਣਾ ਜਾਂਦੇ ਆ। ਔਰ ਬਾਬਾ ਬਕਾਲਾ 'ਚ ਹੋਈ ਕਾਨਫਰੰਸ 'ਚ ਵੀ ਉਹਨਾਂ ਨੇ ਜਿਹੜਾ ਅਕਾਲੀ ਦਲ ਦੇ ਬਾਦਲ ਦੀ ਜਿਹੜੀ ਕਹਿ ਲਓ ਬਾਦਲ ਧੜੇ ਦੀ ਬੜੀ ਖਿੱਲੀ ਉਡਾਈ ਹੈ। ਭਾਵੇਂ ਮਜੀਠੀਆ ਨੇ ਦੇਖੋ ਮਤਲਬ ਕਾਫੀ ਆਮ ਆਦਮੀ ਪਾਰਟੀ 'ਤੇ ਵੀ ਉਹਨਾਂ ਨੇ ਮਤਲਬ ਕਹਿ ਲਓ ਸਵਾਲ ਖੜ੍ਹੇ ਕੀਤੇ ਆ ਜਾਂ ਸਰਕਾਰ 'ਤੇ, ਔਰ ਉਹਦੇ ਨਾਲ ਨਾਲ ਮਜੀਠੀਆ ਨੇ ਵੀ ਆਪਦੀ ਚੁੱਪੀ ਤੋੜਦਿਆਂ ਜਿੱਥੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਜਾਂ ਕਹਿ ਲਓ ਪਹਿਲੀ ਵਾਰੀ ਉਹਨਾਂ ਨੇ ਬਾਗੀ ਧੜੇ 'ਤੇ ਵੀ ਸਿੱਧੇ ਹਮਲੇ ਕੀਤੇ ਆ। ਔਰ ਉਹ ਦੂਸਰੇ ਪਾਸੇ ਜਦੋਂ ਜਦੋਂ ਭਗਵੰਤ ਮਾਨ ਬੋਲਦੇ ਆ ਨਾ, ਜਿਹੜੀ ਤੁਸੀਂ ਸਰਕਾਰ ਦੀ ਜਾਂ ਸੱਤਾਧਾਰੀ ਧਿਰ ਦੀ ਗੱਲ ਕੀਤੀ ਹੈ, ਤਾਂ ਉਹ ਫਿਰ ਉੱਥੇ ਉਹ ਮਜੀਠੀਏ ਨੂੰ, ਸੁਖਬੀਰ ਬਾਦਲ ਨੂੰ ਕਹਿ ਲਓ ਜਾਂ ਪ੍ਰਤਾਪ ਬਾਜਵਾ ਹੋ ਗਿਆ ਜਾਂ ਰਾਜਾ ਵੜਿੰਗ ਹੋ ਗਿਆ, ਸਭ ਦੀ ਉਹ ਇੱਕ ਵਾਰੀ ਤਾਂ ਨੀਵੀਂ ਪਵਾ ਦਿੰਦੇ ਆ। ਔਰ ਤੁਹਾਨੂੰ ਪਤਾ ਹੀ ਹੈ, ਔਰ ਸੱਤਾਧਾਰੀ ਧਿਰ ਹੈ ਜਿਹੜੀ ਕਹਿ ਲਓ ਸਤਾਈ ਨੂੰ ਲੈ ਕੇ ਜਾਂ ਜਿਮਨੀ ਚੋਣਾਂ ਨੂੰ ਲੈ ਕੇ ਤਾਂ ਤਿਆਰੀ ਕਰ ਹੀ ਰਹੀ ਹੈ ਪੰਜਾਬ 'ਚ, ਔਰ ਦੂਸਰੇ ਪਾਸੇ ਹਰਿਆਣੇ 'ਚ ਵੀ ਜਿਹੜੀ ਜਿਮਨੀ ਚੋਂ ਆਪਣੀ ਚੋਣਾਂ ਹੋ ਰਹੀਆਂ ਨੇ, ਉਹਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਚੋਣ ਮੁਹਿੰਮ ਦੇ ਇੰਚਾਰਜ ਆ, ਔਰ ਉੱਥੇ ਵੀ ਉਹਨਾਂ ਦੀ ਜਿਹੜੀ ਖਾਸ ਡਿਊਟੀ ਹੈ। ਔਰ ਕਿਉਂਕਿ ਕੇਜਰੀਵਾਲ, ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਜੇਲ੍ਹ 'ਚ ਨੇ, ਔਰ ਸਿਸੋਦੀਆ ਭਾਵੇਂ ਬਾਹਰ ਆ ਗਏ ਨੇ, ਔਰ ਸਿਸੋਦੀਆ ਨੂੰ ਪਿਛਲੇ ਦਿਨੀ ਜਾ ਕੇ ਦਿੱਲੀ 'ਚ ਮਿਲੇ ਵੀ ਆ ਮੁੱਖ ਮੰਤਰੀ ਭਗਵੰਤ ਮਾਨ। ਔਰ ਇਹ ਖਾਸ ਕਰ ਜਿਹੜੀ ਇਸ ਸਮੇਂ ਜਿਹੜੇ ਇਹਨਾਂ ਦੇ ਰੁਝੇਵੇਂ ਆ, ਸਭ ਤੋਂ ਵੱਧ ਜਿਹੜੇ ਰੁਝੇਵੇਂ ਆ ਉਹ ਹਰਿਆਣਾ ਇਲੈਕਸ਼ਨ ਨੂੰ ਲੈ ਕੇ ਆ। ਔਰ ਅੱਜ ਭਾਵੇਂ ਉਹ ਤਖਤ ਸ੍ਰੀ ਹਜੂਰ ਸਾਹਿਬ ਵਿਖੇ, ਮੇਰੇ ਖਿਆਲ ਅੱਜ ਪਰਿਵਾਰ ਸਮੇਤ ਭਗਵੰਤ ਮਾਨ ਮੁੱਖ ਮੰਤਰੀ, ਅੱਜ ਉਹਨਾਂ ਨੇ ਪਰਿਵਾਰ ਸਮੇਤ ਤਖਤ ਸ੍ਰੀ ਹਜੂਰ ਸਾਹਿਬ ਮੱਥਾ ਟੇਕਣਾ, ਤੇ ਖਾਸ ਜਿਹੜੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਅਹਿਮ ਰੁਝੇਵੇਂ ਕਹਿ ਸਕਦੇ ਆ ਉਹ ਹਰਿਆਣਾ 'ਚ ਹੀ ਆ। ਔਰ ਹਰਿਆਣਾ 'ਚ ਦੇਖ ਲਈਏ ਤਾਂ ਉਹਨਾਂ ਦਾ ਸਹੁਰਾ ਪਰਿਵਾਰ ਵੀ ਹਰਿਆਣਾ 'ਚ ਹੀ ਰਹਿੰਦਾ, ਔਰ ਕਹਿ ਲਓ ਉੱਥੇ ਜਿਹੜੀ ਉਹ ਚੋਣ ਦੇ ਇੰਚਾਰਜ ਆ, ਉਹਨਾਂ ਦੇ ਉੱਥੇ ਰੁਝੇਵੇਂ ਰਹਿਣ ਵਾਲੇ ਆ। ਔਰ ਜਿਹੜੀ ਆ ਹਰਿਆਣੇ ਦੀ ਜਿਹੜੀ ਸਿਆਸਤ ਕਹਿ ਲਓ ਭਖਣ ਵਾਲੀ ਆ, ਹਰਿਆਣੇ ਦੇ ਕੀ ਨਤੀਜੇ ਆਉਂਦੇ ਨੇ ਉਹਦਾ ਅਸਰ ਜਿਹੜਾ ਪੰਜਾਬ 'ਤੇ ਵੀ ਤੁਹਾਨੂੰ ਪਤਾ ਪੈਂਦਾ, ਔਰ ਕੀ ਨਤੀਜੇ ਆਉਂਦੇ, ਕੀ ਅਸਰ ਪੈਂਦਾ, ਉਹ ਸਮਾਂ ਦੱਸੂਗਾ ਜੀ।
ਬਹੁਤ ਬਹੁਤ ਧੰਨਵਾਦ ਸਰ।
Thank you ਲਗਨ ਜੀ, ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।